ਇੱਥੇ ਇੱਕ ਔਰਤ ਹੈ ਜਿਨ੍ਹਾਂ ਦੇ ਪ੍ਰੈਗਨੈਂਟ ਨੇ, ਪਰ ਉਹਨਾਂ ਨੂੰ ਕੱਢਣ ਦੇ ਲਈ ਇੱਥੇ ਆ ਕੇ ਕਿਸ਼ਤੀ, ਕਿਉਂਕਿ ਪਾਣੀ ਘਟ ਗਿਆ ਸੀ, ਜਵਾਬ ਦੇ ਗਈ, ਹੌਲੀ ਹੋ ਗਈ ਸੀ, ਪਰ ਬਾਈ ਪਾਣੀ ਦੇ ਵਿੱਚ ਵੜਿਆ। ਕਮਾਲ ਹੈ, ਬਸ ਇਹਨੂੰ ਇਹੀ ਕਹਿ ਸਕਦੇ ਹਾਂ ਕਿ ਪੰਜਾਬ ਦੀ ਤੋਂ ਵੱਡੀ ਤਸਵੀਰ ਕੋਈ ਹੋਰ ਹੋ ਹੀ ਨਹੀਂ ਸਕਦੀ।
ਇਹ ਤਕਰੀਬਨ ਅਸੀਂ ਸਵੇਰ ਦੇ ਲੱਗੇ ਵੇ 300 ਦੇ ਕਰੀਬ ਜਿਹੜੇ ਪਰਿਵਾਰ ਸਾਨੂੰ ਪਤਾ ਲੱਗਿਆ ਸੀ ਇੱਥੇ, ਤੇ ਤਕਰੀਬਨ ਅਸੀਂ ਇਸ ਸਮੇਂ 15 ਤੋਂ 20 ਪਰਿਵਾਰ ਜਿਹੜੇ ਘਰਾਂ ਤੋਂ ਕੱਢੇ ਆ। ਉਹਨਾਂ 'ਚ ਇੱਕ ਪਰਿਵਾਰ ਤੋਂ ਜਦੋਂ ਅਸੀਂ ਕੱਢਣ ਲੱਗੇ ਆ, ਉਹ ਪਰਿਵਾਰ ਜਿਹੜਾ ਘਰ ਹੈ ਉਹ ਸਾਡੇ ਸਾਹਮਣੇ ਹੀ ਗਿਰ ਗਿਆ ਜੀ। ਲੋਕ ਕੋਠਿਆਂ ਤੇ ਖੜ੍ਹ ਕੇ ਹਾਕਾਂ ਮਾਰ ਰਹੇ ਆ, ਬੜਾ ਬੁਰਾ ਹਾਲ ਹੈ ਜੀ। ਉਹਨਾਂ ਕੋਲ ਖਾਣੇ ਲਈ ਕੁਝ ਨਹੀਂ ਹੈਗਾ, ਜਾਨਵਰਾਂ ਲਈ ਕੋਈ ਪਸ਼ੂਆਂ ਕੋਲ ਕੁਝ ਨਹੀਂ ਹੈਗਾ ਜੀ, ਉਹਨਾਂ ਕੋਲ ਕੁਝ ਨਹੀਂ ਪਹੁੰਚ ਰਿਹਾ ਹੁਣ ਤੱਕ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਉਹ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਪਾਣੀ ਵੜ ਗਿਆ ਜੀ, ਤੇ ਉੱਥੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਨੂੰ ਵੀ ਜਿਹੜੇ ਸ਼ੋਭਿਤ ਕੀਤਾ ਗਿਆ ਜੀ।
ਕੀ ਹਾਲਾਤ ਨੇ ਪਿੰਡਾਂ ਦੇ? ਕੀ ਪਿੰਡ ਦੁਬਾਰਾ ਵਸ ਜਾਣਗੇ?
ਨਹੀਂ ਜੀ, ਵਸਣੇ ਦੇ ਅੱਗੇ 23 ਦੇ ਉਜੜੇ ਨਹੀਂ ਵਸਣ ਦਾ, ਤੇ ਹੁਣ ਫੇਰ ਆ 25 'ਚ ਜ਼ਿਆਦਾ ਹਾਲਾਤ ਖਰਾਬ ਹੋ ਗਏ ਜੀ।
ਅਸੀਂ ਦੇਖਿਆ ਕਿ ਉਹਨਾਂ ਕੋਲ ਲੋਕਾਂ ਕੋਲ ਜਿਹੜੀ ਨਾਰਮਲ ਮੈਡੀਸਿਨ ਹੁੰਦੀ ਹੈ ਨਾ, ਪੈਰਾਸੀਟਾਮੋਲ ਹੋ ਗਈ, ਉਹ ਵੀ ਉਹਨਾਂ ਕੋਲ ਪ੍ਰੋਵਾਈਡ ਨਹੀਂ ਹੈਗੀ ਜੀ।
ਉਹ ਇੱਕ ਛੋਟਾ ਜਿਹਾ ਬੱਚਾ 7 ਸਾਲ ਦਾ, ਉਹਨੂੰ ਸਨੇਕ ਬਾਈਟ ਹੋ ਗਈ, ਉਹ ਐਕਸਪਾਇਰ ਹੋ ਗਿਆ। ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਹੈ, ਇਹ ਪੰਜਾਬ ਹੀ ਚੱਲਦਾ ਜੀ।
ਸਰਕਾਰ ਦੀ ਕੋਈ ਇੱਥੇ ਕੋਈ ਕਿਸ਼ਤੀ, ਕੋਈ ਬੋਟ, ਕੋਈ ਅਗਨ ਬੋਟ ਦਿਖਾਈ ਦਿੱਤੀ ਤੁਹਾਨੂੰ?
ਨਹੀਂ ਵੀਰ ਜੀ, ਸਾਨੂੰ ਤਾਂ ਨਹੀਂ ਕੋਈ ਵੀ ਦਿਖਾਈ ਦਿੱਤੀ, ਬਟ ਚਲੋ ਅਸੀਂ ਆਪਣੀਆਂ ਸੇਵਾਵਾਂ ਆਪਣੇ ਲੈਵਲ ਤੇ ਕਰ ਰਹੇ ਹੈਗੇ ਆ।
ਤਾਂ ਤਸਵੀਰਾਂ ਫਿਰੋਜ਼ਪੁਰ ਏਰੀਏ ਦੇ ਉਹ ਪਿੰਡਾਂ ਦੀਆਂ ਜਿੱਥੇ ਬੁਰੇ ਤਰੀਕੇ ਦੇ ਨਾਲ ਪਾਣੀ ਆਇਆ ਹੋਇਆ, ਹੜ੍ਹ ਆਏ ਹੋਏ ਆ। ਤਾਂ ਉੱਥੇ ਲਗਾਤਾਰ ਪ੍ਰਸ਼ਾਸਨ ਦਾ ਇੱਕ ਵੀ ਪੈਸੇ ਦਾ ਇੱਥੇ ਕੰਮ ਦਿਖਾਈ ਨਹੀਂ ਦਿੰਦਾ, ਪ੍ਰਸ਼ਾਸਨ ਦੀ ਕੋਈ ਮਦਦ ਇੱਥੇ ਦਿਖਾਈ ਨਹੀਂ ਦਿੰਦੀ। ਸਿਰਫ ਤੇ ਸਿਰਫ ਸਮਾਜ ਸੇਵੀ ਸੰਸਥਾ ਵੱਖੋ ਵੱਖਰੇ ਤਰੀਕੇ ਦੇ ਨਾਲ ਇੱਥੇ ਸੇਵਾਵਾਂ ਦੇ ਰਹੀਆਂ। ਆ ਜਿਹੜੀ ਅਸੀਂ ਬੋਟ ਦੇ ਵਿੱਚ ਬੈਠੇ ਹਾਂ, ਜਿਹੜੀ ਕਿਸ਼ਤੀ ਦੇ ਵਿੱਚ ਬੈਠੇ ਹਾਂ, ਇਹ ਵੀ ਇੱਕ ਸੰਸਥਾ ਦੀ ਹੈ ਜਿਹੜੀ ਲਗਾਤਾਰ ਲੋਕਾਂ ਨੂੰ ਕੱਢ ਕੇ ਲੈ ਕੇ ਆ ਰਹੀ ਹੈ। ਸਰਕਾਰ ਵੱਲੋਂ ਕੋਈ ਪ੍ਰਬੰਧ ਨਾ ਕਰਨਾ, ਸਰਕਾਰ ਵੱਲੋਂ ਲੋਕਾਂ ਨੂੰ ਰੱਬ ਦੇ ਆਸਰੇ ਛੱਡ ਦੇਣਾ, ਇਹ ਇੱਥੇ ਸਾਫ਼ ਦਿਖਾਈ ਦਿੰਦਾ। ਤੁਸੀਂ ਜਿੱਥੋਂ ਤੱਕ ਵੀ ਕੈਮਰੇ ਦੇ ਵਿੱਚ ਦੇਖੋਗੇ, ਤੁਹਾਨੂੰ ਪਾਣੀ ਪਾਣੀ ਦਿਖਾਈ ਦੇਵੇਗਾ। ਸਵੇਰ ਦੇ ਇਹ ਵੀਰ ਲੱਗੇ ਹੋਏ ਨੇ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਕਿੰਨੇ ਲੋਕਾਂ ਨੂੰ ਇਹ ਤੋਂ ਪਹਿਲਾਂ ਤੁਸੀਂ ਰੈਸਕਿਊ ਕਰ ਚੁੱਕੇ ਹੋ ਜੀ?
ਵੀਰ ਜੀ, ਇੱਥੇ ਤਕਰੀਬਨ ਅਸੀਂ ਸਵੇਰ ਦੇ ਲੱਗੇ ਵੇ 300 ਦੇ ਕਰੀਬ ਜਿਹੜੇ ਪਰਿਵਾਰ ਸਾਨੂੰ ਪਤਾ ਲੱਗਿਆ ਸੀ ਇੱਥੇ, ਤੇ ਤਕਰੀਬਨ ਅਸੀਂ ਇਸ ਸਮੇਂ 15 ਤੋਂ 20 ਪਰਿਵਾਰ ਜਿਹੜੇ ਘਰਾਂ ਤੋਂ ਕੱਢੇ ਆ। ਉਹਨਾਂ 'ਚ ਇੱਕ ਪਰਿਵਾਰ ਤੋਂ ਜਦੋਂ ਅਸੀਂ ਕੱਢਣ ਲੱਗੇ ਆ, ਉਹ ਪਰਿਵਾਰ ਜਿਹੜਾ ਘਰ ਹੈ ਉਹ ਸਾਡੇ ਸਾਹਮਣੇ ਹੀ ਗਿਰ ਗਿਆ ਜੀ ਥੋੜਾ ਹਾਂਜੀ, ਤੇ ਜਦੋਂ ਅਸੀਂ ਉਹ ਪਰਿਵਾਰ ਨੂੰ ਕੱਢਣ ਲੱਗੇ ਨਾ ਉੱਥੇ ਤੋਂ, ਉਹਨਾਂ ਦਾ ਮਕਾਨ 2023 ਚ ਵੀ ਗਿਰਿਆ ਜੀ, 2025 ਵਿੱਚ ਵੀ ਹੁਣ ਜਦ ਪਰਸੋਂ ਉਹਨਾਂ ਦਾ ਪਰਿਵਾਰ ਜਦੋਂ ਪਾਣੀ ਆਇਆ ਨਾ, ਉਹਨਾਂ ਦਾ ਘਰ ਡਿੱਗ ਗਿਆ ਜੀ।
ਦਿੰਦੇ ਦਿੰਦੇ ਘਰ।
ਤੇ ਜਦੋਂ ਅਸੀਂ ਉਹਨਾਂ ਨੂੰ ਰੈਸਕਿਊ ਕਰਨ ਲੱਗੇ, ਉਹ ਮਕਾਨ ਉਹਨਾਂ ਦੇ ਬੱਚੇ ਵੀ ਬਚ ਗਏ, ਉਹਨਾਂ ਨੂੰ ਰੈਸਕਿਊ ਕੀਤਾ ਗਿਆ ਤੇ ਨਾਲ ਦੀ ਨਾਲ ਉਹਨਾਂ ਨੂੰ ਲੈ ਕੇ ਰੈਸਕਿਊ ਕਰਕੇ ਅਸੀਂ ਜਿਹੜਾ ਇੱਥੇ ਛੱਡਿਆ ਹੈਗਾ। ਲੋਕ ਕੋਠਿਆਂ ਤੇ ਖੜ੍ਹ ਕੇ ਹਾਕਾਂ ਮਾਰ ਰਹੇ ਆ, ਬੜਾ ਬੁਰਾ ਹਾਲ ਹੈ ਜੀ। ਉਹਨਾਂ ਕੋਲ ਖਾਣੇ ਲਈ ਕੁਝ ਨਹੀਂ ਹੈਗਾ, ਜਾਨਵਰਾਂ ਲਈ ਕਿ ਪਸ਼ੂਆਂ ਕੋਲ ਕੁਝ ਨਹੀਂ ਹੈਗਾ ਜੀ, ਉਹਨਾਂ ਕੋਲ ਕੁਝ ਨਹੀਂ ਪਹੁੰਚ ਰਿਹਾ ਹੁਣ ਤੱਕ। ਕੋਸ਼ਿਸ਼ ਹੈ ਗੁਰੂ ਮਹਾਰਾਜ ਕਿਰਪਾ ਕਰੇ ਉਹਨਾਂ ਤੱਕ ਜਿਹੜੀ ਰੈਸਕਿਊ ਕਰਕੇ ਉਹਨਾਂ ਦੇ ਜਿਹੜਾ ਹੁਣ ਪ੍ਰੈਗਨੈਂਟ ਇੱਕ ਸਾਡੀ ਭੈਣ ਹੈਗੀ ਆ, ਉਹ ਵੀ ਕਿਤੇ ਫਸੀ ਹੋਈ ਆ। ਸਰਪੰਚ ਸਾਹਿਬ ਹੈਗੇ ਆ ਇਸ ਏਰੀਏ ਦੇ, ਇਹਨਾਂ ਨੂੰ ਨਾਲ ਲਿਆਏ ਕਿ ਸਾਨੂੰ ਦੱਸੋ ਕਿਹੜੇ ਘਰ 'ਚ ਹੈਗੇ, ਤਾਂ ਉਹਨਾਂ ਨੂੰ ਉੱਥੇ ਤੋਂ ਰੈਸਕਿਊ ਕੀਤਾ ਜਾਵੇ। ਇੱਕ ਮੌਤ ਹੋਈ ਹੈ ਪਿੱਛੇ ਜੇ, ਤੇ ਉਹ ਪਰਿਵਾਰ ਉੱਥੇ ਹੀ, ਜਿਹੜਾ ਘਰ 'ਚ ਬੈਠਾ ਸੀ, ਉਹਨਾਂ ਨੂੰ ਵੀ ਜਿਹੜਾ ਕੱਢ ਕੇ ਲੈ ਕੇ ਆਂਦੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ, ਉਹ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਪਾਣੀ ਵੜ ਗਿਆ ਜੀ, ਤੇ ਉੱਥੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਨੂੰ ਵੀ ਜਿਹੜੇ ਸ਼ੋਭਿਤ ਕੀਤਾ ਗਿਆ ਜੀ ਸਥਾਨ ਤੱਕ।
ਗੁਰੂ ਗ੍ਰੰਥ ਸਾਹਿਬ। ਅੱਛਾ, ਇੱਕ ਗੱਲ ਇੱਥੇ ਦੇਖਣ ਵਾਲੀ ਹੈ ਕਿ ਤੁਸੀਂ ਲੱਗੇ ਹੋਏ ਹੋ, ਪਰ ਸਰਕਾਰ ਦੀ ਕੋਈ ਇੱਥੇ ਕੋਈ ਕਿਸ਼ਤੀ, ਕੋਈ ਬੋਟ, ਕੋਈ ਅਗਨ ਬੋਟ ਦਿਖਾਈ ਦਿੱਤੀ ਤੁਹਾਨੂੰ?
ਨਹੀਂ ਵੀਰ ਜੀ, ਸਾਨੂੰ ਤਾਂ ਨਹੀਂ ਕੋਈ ਵੀ ਦਿਖਾਈ ਦਿੱਤੀ, ਬਟ ਚਲੋ ਅਸੀਂ ਆਪਣੀਆਂ ਸੇਵਾਵਾਂ ਆਪਣੇ ਲੈਵਲ ਤੇ ਕਰ ਰਹੇ ਹੈਗੇ ਆ। ਸਰਕਾਰ ਨੂੰ ਜ਼ਰੂਰ ਦੇਖਣਾ ਚਾਹੀਦਾ ਹੈ ਇਹਨਾਂ ਲੋਕਾਂ ਬਾਰੇ, ਕਿਉਂਕਿ 2023 ਚ ਵੀ ਫਲੱਡ ਆਏ ਸੀ, ਉਸ ਸਮੇਂ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਜਿਹੜਾ ਹੁਣ ਵਾਲਾ ਇਹ ਨੁਕਸਾਨ ਹੈਗਾ ਏ, ਤੇ ਮੈਨੂੰ ਲੱਗਦਾ ਹੈ ਕਿ ਇਹ ਸੰਤਾਪ ਹੰਢਾਉਣਾ ਬੜਾ ਔਖਾ ਹੈ ਵੀਰੇ।
ਮਤਲਬ ਵਾਰ-ਵਾਰ ਉਜੜਨਾ ਪੈ ਰਿਹਾ ਲੋਕਾਂ ਨੂੰ।
ਬਹੁਤ, ਹਾਂਜੀ, ਬੜਾ ਨੁਕਸਾਨ ਹੋ ਰਿਹਾ। ਇਹ ਤੋਂ ਪਹਿਲਾਂ ਅਸੀਂ ਸੁਲਤਾਨਪੁਰ ਲੋਧੀ ਸੀ, ਸੁਲਤਾਨਪੁਰ ਲੋਧੀ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਉੱਥੇ ਪਿੰਡਾਂ ਦਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਏ। ਇਸ ਤਰ੍ਹਾਂ ਹੀ ਮੁਕੇਰੀਆਂ ਦੇ ਸਾਈਡ ਉੱਧਰ ਵੀ, ਟਾਂਡੇ ਸਾਈਡ ਉੱਧਰ ਵੀ ਨੁਕਸਾਨ ਹੋ ਰਿਹਾ ਹੈਗਾ, ਉੱਧਰ ਤੋਂ ਹੀ ਫੋਨ ਆ ਰਿਹਾ।
ਤੁਸੀਂ ਕਦੋਂ ਕਦੋਂ ਤੋਂ ਲੱਗੇ ਹੋਏ ਹੋ?
ਸਾਡਾ ਇਸ ਤਾਂ ਵੀਰ ਜੀ 2023 ਤੋਂ ਲੱਗੇ ਹੋਏ ਆ। ਵੈਸੇ ਤਾਂ ਸੰਸਥਾ ਜਿਹੜੀ ਸਾਡੀ ਹੈਗੀ ਆ 2003 ਤੋਂ, ਇਹ ਪ੍ਰਭ ਆਸਰਾ ਸੰਸਥਾ ਜਿਹੜੀ ਕਾਰਜ ਕਰ ਰਹੀ ਹੈਗੀ, 450 ਦੇ ਕਰੀਬ ਪ੍ਰਾਣੀ ਸਾਡੇ ਕੋਲ ਜਿਹੜੇ ਉੱਥੇ ਸੇਵਾਵਾਂ ਪ੍ਰਾਪਤ ਕਰ ਰਹੇ ਤੇ ਬਜ਼ੁਰਗ, ਬੱਚੇ ਤੇ ਮਾਵਾਂ ਹੈਗੀਆਂ ਜੀ।
ਠੀਕ ਹੈ। ਉਹ ਸੰਸਥਾ ਲੱਗੀਆਂ, ਮਤਲਬ ਇਹ ਕਿੰਨੀਆਂ ਹੁਣ ਇੱਥੇ ਕਿੰਨੀਆਂ ਬੋਟ ਚੱਲ ਰਹੀਆਂ ਆਪਣੀਆਂ?
ਸਾਡੇ ਕੋਲ ਅਸੀਂ ਦੋ ਬੋਟਾਂ ਲੈ ਕੇ ਆਏ ਸੀ, ਬਟ ਇੱਕ ਕੋਈ ਟੈਕਨੀਕਲ ਐਰਰ ਹੋਣ ਕਰਕੇ ਉਹ ਇੱਕ ਜਿਹੜੀ ਬੋਟ ਸਾਡੀ ਇੰਜਣ ਨਹੀਂ ਚੱਲ ਸਕਿਆ, ਕਿਤੇ ਕਿਤੇ ਪ੍ਰੋਬਲਮ ਆ ਰਹੀ ਹੈਗੀ ਆ।
ਠੀਕ ਹੈ।
ਇੱਕ ਬੋਟ ਸਾਡੀ ਪ੍ਰੋਪਰ ਚੱਲ ਰਹੀ ਹੈਗੀ ਆ, ਤੇ ਇੱਕ ਹੁਣ ਉਹਨੂੰ ਨਾਲ ਦੀ ਨਾਲ ਰਿਪੇਅਰ ਕਰਾ ਕੇ ਜਿਹੜਾ ਉਹਨੂੰ ਵੀ ਨਾਲ ਦੀ ਨਾਲ ਚਲਾ ਦਿੱਤਾ ਗਿਆ ਜੀ।
ਮਤਲਬ ਇਹ ਜਿਵੇਂ ਤੁਸੀਂ ਇਹਦੇ ਇੱਕ ਇੱਕ ਜਿਹੜੀ ਆ ਇੱਕ ਛੋਟੀ ਬੋਟ ਹੈ, ਇਹਦੇ ਚ ਕਿੰਨੇ ਬੰਦੇ ਇੱਕ ਵਾਰ ਚ ਲੈ ਜਾਂਦੇ?
ਆ ਵੀਰ ਜੀ, ਇਹਦੇ 'ਚ ਅਸੀਂ ਕੋਸ਼ਿਸ਼ ਕਰ ਰਹੇ ਹੈਗੇ 6 ਤੋਂ 7 ਬੰਦੇ ਅਸੀਂ ਲੈ ਆਂਦੇ, ਕਿਉਂਕਿ ਇਹਦੇ ਸਾਨੂੰ ਇੱਕ ਤਾਂ ਮੈਡੀਕਲ ਟੀਮ ਦਾ ਬੰਦਾ ਆਪਣਾ ਰੱਖਣਾ ਪੈਂਦਾ ਹੈ ਜੀ, ਤੇ ਨਾਲ ਇੱਕ ਲੋਕਲ ਬੰਦਾ ਰੱਖਣਾ ਪੈਂਦਾ ਹੈ ਜੀ, ਤੇ ਇੱਕ ਨਾਲ ਇੱਕ ਗੋਤਾਖੋਰ ਸਾਡੇ ਨਾਲ ਸਰਦੂਲਗੜ੍ਹ ਤੋਂ ਜੁੜੇ ਹੋਏ ਆ ਸਾਡੇ ਵਲੰਟੀਅਰ।
ਹਾਂ,
ਇਹ ਸਰਦੂਲਗੜ੍ਹ ਜਦੋਂ ਫਲੱਡ ਆਏ ਸੀ, ਜਦੇ ਸਾਡੇ ਨਾਲ ਐਜ਼ ਅ ਵਲੰਟੀਅਰ ਸੇਵਾ ਕਰ ਰਹੇ ਹੈਗੇ ਆ। ਇਹ ਸਾਡੇ ਨਾਲ ਪ੍ਰਭ ਆਸਰਾ ਸੰਸਥਾ ਤੋਂ ਵਲੰਟੀਅਰ ਹੈਗੇ ਆ, ਇਹ ਡਾਕਟਰ ਹੈਗੇ ਆ ਸਾਡੇ ਨਾਲ ਉੱਥੇ ਤੋਂ ਜਿਹੜੇ ਸੇਵਾਵਾਂ, ਸਾਡਾ ਹਸਪਤਾਲ ਵੀ ਸੰਸਥਾ ਦਾ ਚੈਰੀਟੇਬਲ ਹਸਪਤਾਲ ਆ, ਉੱਥੇ ਤੋਂ ਸੇਵਾਵਾਂ ਨਿਭਾ ਰਹੇ ਹੈਗੇ ਆ, ਨਾਲ ਸਰਪੰਚ ਸਾਹਿਬ ਹੈ ਜੀ।
ਸਰਪੰਚ ਸਾਹਿਬ, ਕੀ ਹਾਲਾਤ ਨੇ ਪਿੰਡਾਂ ਦੇ? ਕੀ ਪਿੰਡ ਦੁਬਾਰਾ ਵਸ ਜਾਣਗੇ?
ਨਹੀਂ ਜੀ, ਵਸਣੇ ਦੇ ਅੱਗੇ 23 ਦੇ ਉਜੜੇ ਨਹੀਂ ਵਸਣ ਦਾ ਤੇ ਹੁਣ ਫੇਰ ਆ 25 ਚ ਜ਼ਿਆਦਾ ਹਾਲਾਤ ਖਰਾਬ ਹੋ ਗਏ ਆ ਜੀ। ਹਾਂਜੀ, ਪਿੰਡ
ਜਿਵੇਂ ਪਤਾ ਹੈ ਵੀ ਮੀਂਹ ਬਹੁਤ ਪੈ ਰਹੇ ਆ, ਕੋਈ ਪ੍ਰਬੰਧ ਉਸ ਤਰੀਕੇ ਨਾਲ ਪਹਿਲਾਂ ਕਰ ਦਿੱਤੇ ਜਾਂਦੇ ਆ ਲੋਕਾਂ ਲਈ?
ਇਹ ਤਾਂ ਵੇਖੋ ਜੀ, ਹੁਣ ਇਹ ਸਰਕਾਰਾਂ ਦੇ ਆ, ਪਤਾ ਨਹੀਂ ਵੀ ਕੀ ਹਿਸਾਬ ਕਿਤਾਬ ਆ ਵੀ ਇਸ ਤਰ੍ਹਾਂ ਕਰਨੇ। ਹੋਰ ਬਾਕੀ ਸਾਰੇ ਕੰਮ ਹੁੰਦੇ, ਇਹਦਾ ਵੀ ਹੋ ਸਕਦਾ ਜੇ ਦਰਿਆਵਾਂ ਦੀ ਖਲਾਈ ਖਲੂਈ ਕਰਨ। ਦਰਿਆ ਤਾਂ ਪੈਲੀਆਂ ਨੂੰ ਉੱਚੇ ਹੋਏ ਪਏ ਆ ਤੇ ਦਰਿਆ ਦੀ ਖਲਾਈ ਹੈ ਨਹੀਂ, ਰੇਤਾ ਨਾਲ ਭਰੇ ਹੋਏ ਆ। ਜੇ ਜਨਤਾ ਨੂੰ ਹੀ ਖੁੱਲ੍ਹ ਦੇ ਦੇਣ ਕਿਤੇ, ਜਨਤਾ ਨੂੰ ਹੀ ਕਹਿਣ ਵੀ ਰੇਤਾ ਕੱਢ ਕੇ ਵੇਚ ਲਓ ਜਾਂ ਕੱਢ ਕੇ ਇਸੇ ਤੇ ਹੀ ਲਾ ਦੇਣ, ਆਪ ਹੀ ਸਰਕਾਰ ਵੇਚ ਕੇ ਇਸੇ ਦਰਿਆ ਤੇ ਹੀ ਲਾ ਦੇ ਤੇ ਹੋ ਸਕਦਾ ਵੀ ਬਾਜੇ ਇਲਾਕਾ ਹੈ।
ਇਸ ਤਰ੍ਹਾਂ ਦਾ ਜੀ ਬਚਣ ਦੇ ਕੋਈ ਹਾਲਾਤ ਨਹੀਂ ਇਹਦੇ, ਕਿਉਂਕਿ ਆਏ ਸਾਲ ਹੀ ਨੁਕਸਾਨ ਇੰਨਾ ਹੋ ਜਾਂਦਾ। ਅੱਜ ਜਿੱਥੇ ਆਪਾਂ ਜਾ ਰਹੇ ਇੱਥੇ 14-15 ਫੁੱਟ ਪਾਣੀ ਆ ਜੀ।
ਇੱਥੇ ਇੰਨਾ ਡੂੰਘਾ ਪਾਣੀ।
ਹਾਂਜੀ, ਹਾਂਜੀ। ਤੇ ਧੀਰੇ ਘਰੇ ਦੇ ਜਿਹੜੇ ਘਰ ਆ, ਜਿਹੜੇ ਸਵੇਰ ਦੇ ਵੀਰ ਜੀ ਹੁਣਾਂ ਦੀ ਸੇਵਾ, ਇਹਨਾਂ ਦੀ ਬੋਟ ਦੀ ਸੇਵਾ ਨਾਲ ਕੱਢ ਰਿਹਾ। ਕਿਸ਼ਤੀ ਸਾਡੇ ਕੋਲ ਹੈਗੀ ਹੱਥ ਵਾਲੀ ਜਿਹੜੀ ਸਰਕਾਰੀ ਮਿਲੀ, ਪਰ ਉਹ ਇੰਨੇ ਪਾਣੀ 'ਚ ਚੱਲਦੀ ਨਹੀਂ ਗੀ। ਇਹਦਾ ਵੀਰ ਆ ਗਏ ਸਵੇਰ ਦੇ ਫਸੇ ਘਰ ਅਸੀਂ ਜਿਹੜੇ ਸਵੇਰ ਦੇ, ਆਪ ਮੈਂ ਸਰਪੰਚ ਹੋਣ ਦੇ ਨਾਤੇ ਸਵੇਰ ਦੇ 13 ਤਰੀਕ ਤੋਂ ਹੀ ਵੈਸੇ ਅਸੀਂ ਤਾਂ ਲੱਗੇ ਹੋਏ ਆ, ਪਰ ਅੱਜ ਵੀਰਾਂ ਨੇ ਇਹਨਾਂ ਨੇ ਸਾਥ ਦਿੱਤਾ, ਆਣ ਕੇ ਇਹਨਾਂ ਨੇ ਬੋਟ ਸਾਨੂੰ ਆ ਦਿੱਤੀਆਂ ਨੇ। ਇਹਨਾਂ ਰਾਹੀਂ ਜਿਹੜੇ ਮੇਰਾ ਪਿੰਡ ਦੇ ਫਸੇ ਹੋਏ ਲੋਕ ਉਹਨਾਂ ਨੂੰ ਅਸੀਂ ਕੱਢ ਕੇ ਲਿਆ ਰਹੇ।
ਕਿੰਨੇ ਤੁਹਾਡਾ ਪਿੰਡ ਆ, ਹੋਰ ਕਿੰਨੇ ਪਿੰਡ ਪ੍ਰਭਾਵਿਤ ਹੈ?
ਇਹਦੇ ਜੀ ਲਾਗੇ ਲਾਗੇ ਸਾਡੇ ਪਿੰਡ ਤਾਂ ਬਹੁਤ ਨੇ, ਹਰੀਕਾ ਤੋਂ ਲੈ ਕੇ ਹੀ ਆ ਸਾਰੇ, ਪਰ ਮੇਰੇ ਪਿੰਡ ਦੇ ਲਾਗੇ ਲਾਗੇ ਧੀਰਾ ਘਰ ਆ, ਨਿਹਾਲਾ ਲਵੇਰਾ, ਟੱਲੀਗ੍ਰਾਮ, ਮੁੱਠਿਆਂ ਵਾਲਾ, ਬੱਗੇ ਵਾਲੇ ਦੇ ਕੁਛ ਏਰੀਆ ਇੱਧਰ ਆ ਜੀ, ਬੱਗੂ ਵਾਲਾ, ਇਹ ਸਾਰੇ ਕਾਲੇ ਕੇ ਠਾੜ, ਬੰਡਾਲਾ, ਇਹ ਸਾਰੇ ਇਸੇ ਤਰ੍ਹਾਂ ਹੀ ਪ੍ਰਭਾਵਿਤ ਹੋਇਆ ਜੀ।
ਹਾਂ, ਜਿਵੇਂ ਆਹ ਆਪਾਂ ਨੂੰ ਘਰ ਦਿਖਾਈ ਦੇ ਰਿਹਾ, ਇਹ ਘਰ 'ਚ ਪਾਣੀ ਫਿਰ ਗਿਆ, ਇਹ ਘਰ ਤਾਂ ਕਦੋਂ ਵੀ ਡਿੱਗ ਸਕਦਾ।
ਇਹਨਾਂ ਨੂੰ ਵੀ ਪਰਸੋਂ ਮੀਂਹ ਦੇ ਵਿੱਚ ਵਰਦੇ 'ਚ, ਅਸੀਂ ਪਿੰਡ ਨਿਹਾਲੇ ਲਵੇਰੇ 'ਚ ਘਰ ਆ, ਮੀਂਹ ਵਰਦੇ 'ਚ ਇਹਨਾਂ ਨੂੰ ਕੱਢ ਕੇ ਲੈ ਕੇ ਗਏ ਆ ਜੀ ਕਿਸ਼ਤੀ ਤੇ। ਇਹ ਗਲ ਗਲ ਪਾਣੀ ਇੱਥੇ ਇਹਨਾਂ ਦੇ, ਇਹਨਾਂ ਨੂੰ ਅਸੀਂ ਮੈਂ ਆਪ ਖੁਦ ਨਾਲ ਲਿਜਾ ਕੇ ਇਹਨਾਂ ਨੂੰ ਕੱਢ ਕੇ ਲਗਾਇਆ ਜੀ।
ਤਾਂ ਜਿਹੜੇ ਘਰ 'ਚ ਇੱਕ ਵਾਰੀ ਪਾਣੀ ਫਿਰ ਜੇ, ਉਹ ਘਰ ਦਾ ਤਾਂ ਬਚਣ ਦੀ ਵੈਸੀ ਸੰਭਾਵਨਾ।
ਵਜਨ ਦਾ ਜੀ ਜਿੱਧਰ ਆਪਾਂ ਜਾ ਰਹੇ ਹਾਂ ਧੀਰੇ ਘਰੇ ਦੇ ਤੁਸੀਂ ਜਾ ਕੇ ਹਾਲਾਤ ਵੇਖਿਓ ਕਿ ਕੀ ਹਾਲ ਹੈਗਾ। ਖੁਦ ਵੀਰ ਜੀ ਹੁਣੀ ਜਦੋਂ ਅੰਦਰ ਵੜਨ ਲੱਗੇ ਤੇ ਇਹਨਾਂ ਦੇ ਉੱਤੇ ਉਹ ਕੋਠਾ ਡਿੱਗ ਪਿਆ ਹੋਇਆ ਸੀ। ਇਹ ਅੰਦਰ ਵੜਨ ਲੱਗਿਆ ਉਹਨਾਂ ਦਾ ਹਾਲ ਚਾਲ ਜਾਣਨ ਲਈ, ਉਹਨਾਂ ਨੂੰ ਰੈਸਕਿਊ ਕਰਨ ਲਈ ਜਦੋਂ ਜਾ ਰਹੇ ਹਾਂ, ਉਦੋਂ ਉਹਨਾਂ ਦਾ ਕੋਠਾ ਡਿੱਗਾ ਹੋਇਆ ਧੀਰੇ ਘਰ ਵਾਲੇ।
ਇਹਦਾ ਫਿਰ ਜਿਵੇਂ ਮੰਨ ਲਓ ਪਾਣੀ ਖੜਦਾ ਹੈ, ਆਉਣ ਵਾਲੇ ਮਤਲਬ ਅੱਜ ਤਾਂ ਚਲੋ ਇਹ ਵੀਰ ਵੀ ਨਾਲ ਨੇ ਸਾਰੇ ਕੁਝ, ਜਦੋਂ ਘਟੂਗਾ ਦੁਬਾਰਾ ਲੋਕਾਂ ਨੇ ਤਾਂ ਫਸਲਾਂ ਵੀ ਨਹੀਂ ਹੋਣੀਆਂ ਹੁਣ ਇੱਥੇ ਦੁਬਾਰਾ।
ਨਹੀਂ ਜੀ, ਫਸਲਾਂ ਤੇ ਹੁਣ ਕਾਹਦੀਆਂ ਹੋਈਆਂ, ਇਹਦੇ ਤੇ ਕਣਕ ਦੀ ਆਸ ਨਹੀਂ ਹੈਗੀ। ਨੀਵੇਂ ਥਾਵਾਂ ਤੇ ਕਣਕ ਵੀ ਕਈ ਥਾਵਾਂ ਤੇ ਰਹਿ ਜਾਂਦੀ ਜੀ, ਨੀਵੇਂ ਥਾਵਾਂ ਤੇ ਜਿੱਥੇ ਪਾਣੀ ਨਹੀਂ ਸੁੱਕਦਾ। ਇਹਦਾ ਕੋਈ ਨਿਕਲਣ ਦਾ ਪਾਸੇ ਪਾਣੀ ਨਹੀਂ ਹੈਗਾ, ਇੱਥੇ ਹੀ ਸੁੱਕਣਾ ਜਦੋਂ ਵੀ ਸੁੱਕਿਆ।
ਮਤਲਬ ਵਾਰ-ਵਾਰ ਡੁੱਬਣਾ ਪੈਂਦਾ ਇੱਥੋਂ ਦੇ ਲੋਕਾਂ ਨੂੰ।
ਵਾਰ-ਵਾਰ ਜੀ, ਵਾਰ-ਵਾਰ।
ਇੱਕ ਗੱਲ ਇਹ ਹੈ ਜੀ, ਮਤਲਬ ਪਾਣੀ ਤੇ ਹਰ ਕੋਈ ਹੱਕ ਮੰਗ ਲੈਂਦਾ, ਕੋਈ ਉਹਦੇ ਹਰਿਆਣਾ ਕਹਿੰਦਾ ਸਾਨੂੰ ਦਿਓ, ਕਦੇ ਕੋਈ ਕਹਿੰਦਾ। ਆਹ ਮਾਰ ਤਾਂ ਇੱਥੋਂ ਦੇ ਲੋਕਾਂ ਨੇ ਝੱਲਣੀ ਹੈ, ਪੰਜਾਬ ਨੇ ਝੱਲਣੀ ਹੈ। ਪੰਜਾਬ ਦੇ ਲੋਕਾਂ ਨੇ ਅੱਜ ਕੋਈ ਆਇਆ ਬਾਂਹ ਫੜਨ ਉਹ ਸੂਬਿਆਂ ਦੇ ਲੋਕ ਵੀ ਭਾਈ ਤੁਹਾਡੇ ਤੇ ਸਮੱਸਿਆ ਆ ਗਈ, ਜਾਂ ਉਹ ਸਰਕਾਰਾਂ ਆਈਆਂ?
ਕੋਈ ਨਹੀਂ ਪੁੱਛ ਰਿਹਾ ਵੀਰ ਜੀ, ਆਮ ਬੰਦੇ ਦੀ ਤਾਂ ਜ਼ਿੰਦਗੀ ਨਹੀਂ ਹੈਗੀ ਇੱਥੇ। ਸਾਡੇ ਨੌਜਵਾਨ ਬਾਹਰ ਜਾ ਰਹੇ ਹੈਗੇ ਆ ਨਾ, ਬਾਹਰ ਜਾ ਰਹੇ, ਅਸੀਂ ਕਹਿੰਦੇ ਕਿ ਤੁਸੀਂ ਕਿਉਂ ਬਾਹਰ ਜਾਂਦੇ, ਪਰ ਜੇ ਇੱਦਾਂ ਦੇ ਹਾਲਾਤ ਜਦੋਂ ਦੇਖਦੇ ਆ ਨਾ, ਫਿਰ ਮਜਬੂਰੀ ਬਸ ਉਹਨਾਂ ਨੂੰ ਜਾਣਾ ਪੈਂਦਾ ਹੈ ਕਈ ਵਾਰ ਕੰਮ ਦੇ ਸਿਲਸਿਲੇ ਦੇ ਵਿੱਚ। ਪਰ ਮੇਰੀ ਗੁਜ਼ਾਰਿਸ਼ ਹੈ ਸਰਕਾਰ ਨੂੰ, ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਹੈ, ਸਿਰਫ ਇੱਥੇ ਗੇੜਾ ਮਾਰ ਕੇ ਨਹੀਂ ਸਰਨਾ, ਉਹਨਾਂ ਨੂੰ ਗਰਾਊਂਡ ਰਿਐਲਿਟੀ ਦੇਖਣੀ ਚਾਹੀਦੀ ਕਿ ਇੱਥੇ ਬੋਟਸ ਦੀ ਲੋੜ ਹੈਗੀ ਹੈ, ਇੱਥੇ ਖਾਣੇ ਦੀ ਲੋੜ ਹੈਗੀ ਹੈ ਤੇ ਮੈਡੀਕਲ ਸਹੂਲਤ ਦੀ ਲੋੜ ਹੈਗੀ ਆ। ਮੈਡੀਕਲ ਸਹੂਲਤ ਅਸੀਂ ਜਿਹੜੇ ਜਿਹੜੇ ਏਰੀਏ ਦੇ ਵਿੱਚ ਗਏ ਆ, ਸਰਪੰਚ ਸਾਹਿਬ ਲੈ ਕੇ ਗਏ ਆ ਸਾਨੂੰ, ਅਸੀਂ ਦੇਖਿਆ ਕਿ ਉਹਨਾਂ ਦੇ ਲੋਕਾਂ ਕੋਲ ਜਿਹੜੀ ਨਾਰਮਲ ਮੈਡੀਸਿਨ ਹੁੰਦੀ ਹੈ ਨਾ, ਪੈਰਾਸੀਟਾਮੋਲ ਹੋ ਗਈ, ਉਹ ਵੀ ਉਹਨਾਂ ਕੋਲ ਪ੍ਰੋਵਾਈਡ ਨਹੀਂ ਹੈਗੀ ਜੀ। ਉਹਨਾਂ ਕੋਲ ਖਾਣ ਖਾਤਰ ਕੁਛ ਨਹੀਂ ਹੈਗਾ। ਜੇ ਉਹਨਾਂ ਕੋਲ ਖਾਣ ਖਾਤਰ ਤੁਸੀਂ ਉਹਨਾਂ ਨੂੰ ਦਓਗੇ ਤਾਂ ਉਹ ਘਰਾਂ ਵਿੱਚ ਸ਼ਾਇਦ ਆਪਣੇ ਘਰਾਂ 'ਚ ਰਹਿ ਸਕਦੇ ਆ, ਉਹ ਪਾਣੀ ਵੇਟ ਕਰ ਸਕਦੇ ਆ ਕਿ ਪਾਣੀ ਜੇ ਥੱਲੇ ਜਾਊਗਾ ਤਾਂ ਅਸੀਂ ਆਪਣੇ ਘਰਾਂ ਨੂੰ ਦੁਬਾਰਾ ਅਸੀਂ ਉਹ ਕਰਦੇ। ਘਰ ਛੱਡਣਾ ਬਾਅਦ ਵਿੱਚ ਉਹ ਕਹਿੰਦੇ ਚੋਰੀ ਹੋ ਜਾਂਦੀ ਆ ਘਰ ਦੇ ਵਿੱਚ। ਉਹਨਾਂ ਨੇ ਸਾਨੂੰ ਦੱਸਿਆ, ਕਹਿੰਦੇ ਸਾਡੇ ਘਰਾਂ ਦੇ ਵਿੱਚ ਚੋਰੀ ਹੋ ਰਹੀ ਆ, ਤੁਸੀਂ ਘਰ ਛੱਡ ਕੇ ਜਾਂਦੇ, ਬੜਾ ਮੁਸ਼ਕਲ ਹੈ ਘਰ ਛੱਡਣਾ।
ਬਾਕੀ ਜਦੋਂ ਪਾਣੀ ਘਰਾਂ 'ਚ ਵੜ ਗਿਆ, ਸਮਾਨ ਵੀ ਸਾਰਾ ਖਤਮ ਹੋ ਜਾਂਦਾ ਜੀ ਜਦੋਂ।
ਸਾਰਾ ਸਮਾਨ ਵੀਰੇ ਉਹਨਾਂ ਦਾ ਦੇਖਿਆ ਅਸੀਂ ਸਾਰਾ, ਜਦੋਂ ਮਕਾਨ ਹੀ ਗਿਰ ਜਾਂਦਾ ਨਾ ਜੀ, ਉਹ ਤਾਂ ਸਾਰਾ ਸਮਾਨ ਉੱਥੇ ਹੀ ਖਰਾਬ ਹੋ ਜਾਂਦਾ ਉਹਨਾਂ ਦਾ। ਬੜਾ ਔਖਾ ਟਾਈਮ ਹੈ ਵੀਰ ਜੀ। ਚਲੋ ਤੁਹਾਨੂੰ ਵੀ ਸਲੂਟ ਹੈ ਜੀ, ਤੁਸੀਂ ਇਹ ਸਾਰਾ ਕੁਝ ਆਮ ਜਨਤਾ ਦੇ ਸਰਕਾਰ ਤੱਕ ਵੀ ਲੈ ਕੇ ਜਾ ਰਹੇ ਹੋ। ਆਮ ਜਿਹੜੇ ਸਹਿਯੋਗ ਕਰਦੇ ਆ ਲੋਕ, ਸਾਡੀਆਂ ਸੰਸਥਾਵਾਂ ਵੀ ਸਹਿਯੋਗ ਦੇ ਨਾਲ ਚੱਲਦੀਆਂ ਹੈਗੀਆਂ, ਸਹਿਯੋਗ ਕਰ ਰਹੇ ਹੋਗੇ। ਸਾਰੇ ਵੀ ਜਿਹੜੇ ਵੀਰ ਇਸ ਵੀਡੀਓ ਨੂੰ ਦੇਖ ਰਹੇ ਹੈਗੇ, ਮੇਰੀ ਬੇਨਤੀ ਹੈ ਇਸ ਵੀਡੀਓ ਨੂੰ ਵੀ ਸ਼ੇਅਰ ਕਰੋ ਤੇ ਸਹਿਯੋਗ ਲਈ ਜ਼ਰੂਰ ਅੱਗੇ ਆਓ। ਘਰਾਂ 'ਚ ਰਹਿ ਕੇ ਨਹੀਂ ਇਹ ਗੱਲ ਬਣਨੀ, ਆਮ ਅਸੀਂ ਆਪਣੇ ਲੋਕਾਂ ਨੂੰ ਆਪ ਬਚਾਉਣਾ ਹੈਗਾ, ਇਹ ਸਿਰਫ ਸਰਕਾਰਾਂ ਤੇ ਛੱਡ ਕੇ ਕੁਝ ਨਹੀਂ ਹੋਣਾ। ਤੇ ਆਓ ਅਸੀਂ ਇਹਨਾਂ ਜਿਹੜੇ ਲੋੜਵੰਦ ਹੈਗੇ ਇਹਨਾਂ ਦੀ ਮਦਦ ਕਰ ਸਕੀਏ। ਧੰਨਵਾਦ ਜੀ।
ਬਿਮਾਰ, ਜਿਵੇਂ ਇਹਨਾਂ ਨੇ ਗੱਲ ਕਿਹਾ, ਬਿਮਾਰੀਆਂ ਵੀ ਫੈਲਣ ਦਾ ਖਤਰਾ ਹੋਊਗਾ ਬਾਅਦ 'ਚ?
ਬਿਲਕੁਲ ਜੀ, ਬਿਮਾਰੀਆਂ ਤਾਂ ਫੈਲ ਹੀ ਰਹੀਆਂ। ਕੁਝ ਲੋਕ ਤਾਂ ਇਹ ਪਾਣੀ ਦੇ ਕਰਕੇ ਡਿਪਰੈਸ਼ਨ 'ਚ ਨੇ, ਫੈਮਿਲੀ ਮੈਂਬਰਸ, ਹਾਂਜੀ, ਜਿਨ੍ਹਾਂ ਦਾ ਬੀਪੀ ਵਗੈਰਾ ਜੇ ਚੈੱਕ ਕਰੀਏ ਤਾਂ ਹਾਈ ਹੀ ਸ਼ੋ ਹੁੰਦਾ, ਜਾਂ ਕਈਆਂ ਦਾ ਬਹੁਤ ਘੱਟ ਹੋਇਆ ਹੁੰਦਾ, ਜੋ ਅਸੀਂ ਇਸ ਟਾਈਮ ਹਸਪੀਟਲ 'ਚ ਵੀ ਪਹੁੰਚਾ ਚੁੱਕੇ ਹਾਂ। ਤੇ ਇੱਕ ਕੱਲ੍ਹ ਦੀ ਗੱਲ ਹੈ, ਉਹ ਇੱਕ ਛੋਟਾ ਜਿਹਾ ਬੱਚਾ 7 ਸਾਲ ਦਾ, ਉਹਨੂੰ ਸਨੇਕ ਬਾਈਟ ਹੋ ਗਈ, ਉਹ ਐਕਸਪਾਇਰ ਹੋ ਗਿਆ। ਇਹਨਾਂ ਨੂੰ ਪਤਾ ਸਰਪੰਚ ਸਾਹਿਬ ਜੀ, ਸ਼ਾਇਦ ਤੁਹਾਡੇ ਪਿੰਡ ਦਾ ਹੈ ਨਾ। ਤੇ ਛੋਟਾ ਜਿਹਾ ਬੱਚਾ ਦੇਖੋ ਸਨੇਕ ਬਾਈਟ ਨਾਲ, ਉਹਦਾ ਕੌਣ ਭਰੇਗਾ ਜੀ ਉਹਨੂੰ? ਤੇ ਇਸ ਕਰਕੇ ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਹੈ, ਇਹ ਪੰਜਾਬ ਹੀ ਚੱਲਦਾ ਜੀ, ਪੰਜਾਬ ਹੀ ਚੱਲਦਾ, ਹੋਰ ਕਿਸੇ ਵੀ ਜਗ੍ਹਾ ਦੇ ਉੱਤੇ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਪਰ ਇਸ ਧਰਤੀ ਉੱਤੇ ਗੁਰੂਆਂ ਦੀ ਇੰਨੀ ਕਿਰਪਾ ਹੈ ਕਿ ਪੰਜਾਬ ਦੇ ਵਿੱਚ ਜਿੱਡੀ ਮਰਜ਼ੀ ਵੱਡੀ ਮੁਸੀਬਤ ਆ ਜਾਵੇ, ਪੰਜਾਬ ਦੇ ਲੋਕ ਹਰ ਮੁਸੀਬਤ ਨਾਲ ਲੜਨ ਲਈ ਖੜੇ ਨੇ। ਇਹਨਾਂ ਪੰਜਾਬੀਆਂ ਦਾ ਏਕਾ ਬੜਾ ਜੀ।
ਮਤਲਬ ਲੋਕ ਲੋਕਾਂ ਦੀ ਬਾਂਹ ਫੜ ਲੈਂਦੇ ਨੇ।
ਫੜ ਲੈਂਦੇ ਨੇ ਜੀ। ਹੁਣ ਦੇਖੋ ਜੀ, ਸਾਡੇ ਪ੍ਰਭ ਆਸਰਾ ਸੰਸਥਾ ਤੋਂ ਜਿਹੜੇ ਸਾਡੇ ਮੈਂਬਰਸ ਆਏ ਨੇ, ਸਾਡੇ ਨਾਲ ਵੀ ਇੱਥੇ ਪਿੰਡ ਦੇ ਲੋਕ ਕਾਫੀ ਸਪੋਰਟ ਕਰ ਰਹੇ ਨੇ, ਕਿਉਂਕਿ ਅਸੀਂ ਇੱਕ ਦੂਸਰੀ ਜਗ੍ਹਾ ਤੋਂ ਆ ਕੇ ਇਸ ਜਗ੍ਹਾ ਤੇ ਹੈਲਪ ਕਰ ਰਹੇ ਹਾਂ, ਪਰ ਇਹਨਾਂ ਤੋਂ ਬਿਨਾਂ ਅਸੀਂ ਕੁਝ ਨਹੀਂ। ਹਾਂਜੀ, ਕਿਉਂਕਿ ਸਾਨੂੰ ਇੱਥੋਂ ਬਾਰੇ ਕੁਝ ਨਹੀਂ ਪਤਾ, ਪਰ ਇਹਨਾਂ ਦੀ ਸਹਾਇਤਾ ਦੇ ਨਾਲ ਅਸੀਂ ਜਿੰਨਾ ਹੋ ਸਕੇ ਇਹਨਾਂ ਨੂੰ ਸੇਵਾਵਾਂ ਦੇ ਰਹੇ ਹਾਂ। ਸਾਡੀ ਮੈਡੀਕਲ ਟੀਮ, ਜਿਵੇਂ ਮੈਡੀਕਲ ਕਿੱਟ ਹੈ ਜੀ ਸਾਡੀ, ਇਹਦੇ ਵਿੱਚ ਜੋ ਵੀ ਮੈਡੀਕੇਸ਼ਨ ਕਿਸੇ ਨੂੰ ਚਾਹੀਦੀ ਹੈ, ਮੈਡੀਸਨ ਚਾਹੀਦੀ ਹੈ, ਜਿਵੇਂ ਕਿਸੇ ਦਾ ਬੀਪੀ ਹਾਈ ਹੈ ਜਾਂ ਕਿਸੇ ਨੂੰ ਪੇਨ ਕਿਲਰ, ਕੋਈ ਵੀ ਪ੍ਰੋਬਲਮ ਹੈ ਜਾਂ ਕੋਈ ਅਜਿਹੀ ਕੰਡੀਸ਼ਨ ਹੈ ਜਿਸ ਨੂੰ ਹਸਪੀਟਲ ਦੇ ਲਈ ਅਸੀਂ ਭੇਜਣਾ ਹੈ, ਸਾਡੀ ਐਂਬੂਲੈਂਸ ਵਗੈਰਾ ਆ ਰੱਖੀ ਹੈ, ਉਹ ਸਾਰੀਆਂ ਹਸਪੀਟਲ ਦੇ ਵਿੱਚ ਨਾਲੋਂ ਨਾਲ ਪੇਸ਼ੈਂਟਾਂ ਨੂੰ ਭੇਜ ਰਹੀਆਂ ਨੇ। ਹੁਣ ਇੱਕ ਅਸੀਂ ਲੈਣ ਲਈ ਜਾ ਰਹੇ, ਇੱਕ ਪੇਸ਼ੈਂਟ ਆ, ਉਹਨੂੰ ਰੈਸਕਿਊ ਕਰਨ ਜਾ ਰਹੇ ਹਾਂ। ਉਹਨਾਂ ਦੇ ਨਿਊ ਬੇਬੀ ਬੋਰਨ ਹੋਣਾ ਹੈ ਤੇ ਪ੍ਰੈਗਨੈਂਟ ਹੈ, ਤੇ ਅੱਗੇ ਜਾ ਕੇ ਦੇਖਦੇ ਹਾਂ ਉਹਨਾਂ ਦਾ ਕੀ ਕੰਡੀਸ਼ਨ ਹੈ। ਤੇ ਬਸ ਇਹੀ ਕਹਾਂਗੇ ਕਿ ਇਹ ਜਿਹੜਾ ਹੁਣ ਪ੍ਰੋਬਲਮ ਆਈ ਹੈ ਨਾ, ਇਸ ਦੇ ਨਾਲ ਬਿਮਾਰੀਆਂ ਵੀ ਬਹੁਤ ਫੈਲਣਗੀਆਂ ਜੀ, ਕਿਉਂਕਿ ਇਹ ਜਿਹੜਾ ਪਾਣੀ ਆ ਕਾਫੀ ਟਾਈਮ ਲਈ ਖੜਾ ਰਹੇਗਾ, ਫਸਲਾਂ ਗਲ ਜਾਣੀਆਂ ਨੇ ਔਰ ਇਹਦੇ ਵਿੱਚ ਕੀੜੇ ਮਕੌੜੇ ਮੱਛੀਆਂ ਵਗੈਰਾ ਸਭ ਆ ਰਹੀਆਂ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਪ੍ਰੋਬਲਮ ਹੀ ਕ੍ਰੀਏਟ ਕਰੇਗਾ ਜੀ।
ਇੱਕ ਵੀਰ ਜੀ, ਜੇ ਕਿਸੇ ਨੂੰ ਰਾਸ਼ਨ ਦੀ ਲੋੜ ਹੈਗੀ ਨਾ, ਮੇਰੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਹੈ, ਸਾਡੇ ਕੋਲ ਰਾਸ਼ਨ ਹੈਗਾ ਏ ਜਿਹੜੇ ਇਹ ਏਰੀਏ ਦੇ ਨਾਲ, ਕਿਉਂਕਿ ਸਾਨੂੰ ਟੱਲੀਵਾਲ ਤੋਂ ਵੀ ਫੋਨ ਆ ਰਹੇ ਸੀ, ਉਹਨਾਂ ਨੇ ਵੀਡੀਓ ਵਗੈਰਾ ਦੇਖੀ ਹੈ ਤਾਂ ਉਹਨਾਂ ਨੂੰ ਕਾਲ ਕਰ ਰਹੇ ਸੀ ਕਿ ਉਹਨਾਂ ਨੂੰ ਲੋੜ ਹੈਗੀ ਰਾਸ਼ਨ ਦੀ। ਤਾਂ ਜਿਹੜੇ ਵੀਰਾਂ ਨੂੰ ਲੋੜ ਹੈਗੀ ਆ, ਪ੍ਰਭ ਆਸਰਾ ਸੰਸਥਾ ਦੇ ਨੰਬਰ ਦਿੱਤੇ ਗਏ ਹੈਗੇ ਆ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਰ ਸਾਡੇ ਨਾਲ ਸੰਪਰਕ ਕਰਨਾ, 82880 34561, 82880 34561, ਇਹ ਸਾਡਾ ਨੰਬਰ ਹੈਗਾ ਏ। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਸਾਨੂੰ ਆਪਣੀ ਜਗ੍ਹਾ ਦੱਸ ਸਕਦੇ ਹੋ, ਤੁਸੀਂ ਕਿੱਥੇ ਹੋ, ਫਸੇ ਹੋਏ ਹੋ, ਰੈਸਕਿਊ ਕਰਨਾ ਹੈ, ਤੁਹਾਨੂੰ ਕਿਸ ਚੀਜ਼ ਦੀ ਲੋੜ ਹੈਗੀ ਆ, ਤਾਂ ਜਾਣਕਾਰੀ ਤੁਸੀਂ ਦੇ ਸਕਦੇ ਹੋ।
ਇਹ ਤਾਂ ਠੀਕ ਹੈ, ਤੁਸੀਂ ਮਦਦ ਕਰ ਰਹੇ ਹੋ, ਜੇ ਕਿਸੇ ਨੇ ਆਉਣਾ ਇੱਥੇ ਤਾਂ ਉਹ ਕੀ ਮਦਦ ਕਰੇ ਇੱਥੇ ਆ ਕੇ?
ਵੀਰ ਜੀ, ਜਿਹੜੀ ਚੀਜ਼ ਮੈਂ ਦੇਖੀ ਹੈਗੀ ਆ, ਇੱਥੇ ਖਾਣ ਦੀ ਲੋੜ ਹੈਗੀ, ਜ਼ਿਆਦਾਤਰ ਚਾਰੇ ਦੀ ਲੋੜ ਹੈ। ਸਾਡੇ ਕੋਲ ਚਾਰਾ ਨਹੀਂ ਹੈਗਾ ਜੀ।
ਠੀਕ ਹੈ।
ਜਿਹੜਾ ਸੁੱਕਾ ਆਪਣਾ ਅਚਾਰ ਕਹਿ ਦਿੰਦੇ ਆ ਜੀ, ਅਚਾਰ, ਪਸ਼ੂਆਂ ਦਾ ਅਚਾਰ ਹੈ ਨਾ, ਜੇ ਉਹ ਕੋਈ ਲੈ ਕੇ ਆਉਣਾ ਚਾਹੁੰਦਾ ਹੈ ਤਾਂ ਉਰੇ ਲੈ ਕੇ ਆਵੇ, ਉਰੇ ਲੋੜ ਹੈਗੀ, ਕਿਉਂਕਿ ਜ਼ਿਆਦਾਤਰ ਲੋਕਾਂ ਨੇ ਨਾ ਆਪਣੀਆਂ ਮੱਝਾਂ ਉਹ ਪਹਿਲਾਂ ਬਾਹਰ ਕੱਢ ਲਈਆਂ ਸੀ ਕੁਛ ਕੁਛ ਬੰਦਿਆਂ ਨਾਲ, ਤੇ ਉਹ ਬਾਹਰ ਆਪਣਾ ਬੈਠੇ ਹੈਗੇ ਆ ਤੇ ਉਹਨਾਂ ਨੂੰ ਉੱਥੇ ਚਾਰੇ ਦੀ ਲੋੜ ਹੈਗੀ ਆ।
ਪਸ਼ੂਆਂ ਦਾ ਚਾਰਾ।
ਤੇ ਚਾਰਾ
ਕਿਉਂਕਿ ਹਰੇ ਚਾਰੇ ਦੀ ਬਹੁਤ ਕਮੀ ਹੈ ਜੀ। ਤੁਸੀਂ ਦੇਖ ਲਓ, ਚਾਰੇ ਪਾਸੇ ਪਾਣੀ ਪਾਣੀ ਹੈ, ਹਰੇ ਚਾਰੇ ਦੀ ਬਹੁਤ ਕਮੀ ਹੈ। ਇਨਸਾਨੀਅਤ ਦੇ ਨਾਤੇ ਅਸੀਂ ਜਿਹੜੇ ਜਾਨਵਰ ਨੇ ਉਹਨਾਂ ਨੇ ਵੀ ਰੋਟੀ ਖਾਣੀ ਹੈ, ਉਹਨਾਂ ਨੂੰ ਵੀ ਕੁਝ ਮਿਲੇਗਾ ਤਾਂ ਉਹ ਅੱਗੇ ਜਿੰਦਾ ਰਹਿ ਸਕਣਗੇ। ਇਸ ਕਰਕੇ ਉਹਨਾਂ ਨੂੰ ਹਰੇ ਚਾਰੇ ਦੀ ਬਹੁਤ ਲੋੜ ਹੈ। ਜਿਹੜੀ ਇਹ ਫਸਲ ਹੈ ਇਹ ਤਾਂ ਕਿਸੇ ਕੰਮ ਦੀ ਨਹੀਂ ਰਹੀ ਜੀ, ਤੇ ਗਿੱਲਾ ਚਾਰਾ ਵੈਸੇ ਵੀ ਕੋਈ ਵੀ ਨਹੀਂ ਖਾਂਦਾ ਹੈਗਾ। ਇਸ ਕਰਕੇ ਸੁੱਕਾ ਚਾਰਾ, ਹਰਾ ਚਾਰਾ ਜੋ ਹੈ, ਨੀਅਰ ਦੇ ਲਾਗੇ ਚਾਗੇ ਦੇ ਪਿੰਡਾਂ ਦੇ ਅੱਗੇ ਅਪੀਲ ਹੈ ਜੀ ਕਿ ਉਹ ਇੱਥੇ ਪਹੁੰਚਦਾ ਕਰਨ, ਤੇ ਬਾਕੀ ਜੋ ਵੀ ਕੋਈ ਆਪਣੇ ਵੱਲੋਂ ਸੇਵਾ ਦੇਣਾ ਚਾਹੁੰਦਾ ਹੈ, ਕਰਨਾ ਚਾਹੁੰਦਾ ਹੈ, ਉਹ ਇਸ ਜਗ੍ਹਾ ਤੇ ਪਹੁੰਚ ਕੇ ਸਾਨੂੰ ਜ਼ਰੂਰ ਮਿਲਣ ਆ ਕੇ, ਤੇ ਅਸੀਂ ਉਹਨਾਂ ਦੇ ਨਾਲ ਖੜਾਂਗੇ, ਉਹਨਾਂ ਦੀ ਹੈਲਪ ਕਰਾਂਗੇ ਜਿੰਨਾ ਹੋ ਸਕੇ। ਅਸੀਂ ਘਰ ਘਰ ਦੇ ਵਿੱਚ ਅਨਾਜ ਤੋਂ ਲੈ ਕੇ ਪਾਣੀ ਦੀਆਂ ਬੋਟਲਸ ਔਰ ਮੈਡੀਕੇਸ਼ਨ ਜਿਹੜੀ ਉਹ ਘਰ ਘਰ ਪਹੁੰਚਾ ਰਹੇ ਹਾਂ ਜੀ। ਤੇ ਬਾਕੀ ਜਿੰਨੇ ਦਿਨ ਇਹ ਸਾਡੇ ਕੋਲ ਸੇਵਾ ਲੱਗੀ ਅਸੀਂ ਕਰਾਂਗੇ, ਤੇ ਬਾਕੀ ਅੱਗੇ ਜੋ ਹੋਏਗਾ ਉਹ ਤੁਹਾਨੂੰ।
ਤਾਂ ਗੱਲਬਾਤ ਕੀਤੀ ਇਹਨਾਂ ਵੀਰਾਂ ਦੇ ਨਾਲ ਜਿਹੜੇ ਲੱਗੇ ਹੋਏ ਨੇ ਲੋਕਾਂ ਨੂੰ ਬਾਹਰ ਕੱਢਣ ਦੇ ਲਈ, ਲੋਕਾਂ ਦੇ ਨੂੰ ਖਾਣੇ ਪੀਣੇ ਦਾ ਪ੍ਰਬੰਧ ਕਰਨ ਦੇ ਲਈ। ਤਾਂ ਇੱਕ ਇੱਥੇ ਬਸ ਇੱਕ ਗੱਲ ਨਿਕਲ ਕੇ ਆਈ ਹੈ ਕਿ ਇੱਥੇ ਹਰੇ ਚਾਰੇ ਦੀ ਕਮੀ ਹੈ, ਪਰ ਜਿਹੜੀ ਸਰਕਾਰ ਦੀ ਕਮੀ ਹੈ ਉਹ ਸਪਸ਼ਟ ਦਿਖਾਈ ਦਿੰਦੀ ਹੈ। ਮੈਂ ਜਿੱਥੋਂ ਤੱਕ ਵੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਕੈਮਰਾ ਘੁਮਾ ਦੇ, ਤੁਸੀਂ ਕਿਤੇ ਵੀ ਸਰਕਾਰ ਦੀ ਕੋਈ ਵੀ ਰੈਸਕਿਊ ਟੀਮ ਦਿਖਾਈ ਨਹੀਂ ਦੇਵੇਗੀ ਤੁਹਾਨੂੰ ਕਿਤੇ ਵੀ। ਇਹ ਚੈਲੰਜ ਹੈ ਕਿ ਅੱਜ ਤੱਕ ਸਰਕਾਰ ਦੀ ਹੁਣ ਤੱਕ ਕੋਈ ਵੀ ਤੁਹਾਨੂੰ ਜਿਹੜੀ ਹੈ ਉਹ ਰੈਸਕਿਊ ਟੀਮ ਦਿਖਾਈ ਨਹੀਂ ਦੇਵੇਗੀ। ਜੇ ਰੈਸਕਿਊ ਕਰ ਰਹੇ ਨੇ ਤਾਂ ਉਹ ਪੰਜਾਬ ਦੇ ਉਹ ਨੌਜਵਾਨ ਕਰ ਰਹੇ ਨੇ, ਪੰਜਾਬ ਦੀਆਂ ਉਹ ਸਿੱਖ ਸੰਸਥਾਵਾਂ, ਪੰਜਾਬ ਦੀਆਂ ਉਹ ਸਮਾਜ ਸੇਵੀ ਸੰਸਥਾਵਾਂ ਕਰ ਰਹੀਆਂ ਨੇ ਜਿਹੜੀਆਂ ਸ਼ੁਰੂ ਤੋਂ ਹੀ ਪੰਜਾਬ ਨਾਲ ਖੜਦੀਆਂ ਆ ਰਹੀਆਂ ਨੇ। ਕਿਤੇ ਵੀ ਪੰਜਾਬ 'ਚ ਕੋਈ ਸਮੱਸਿਆ ਆਉਂਦੀ ਹੈ ਇਹ ਸ਼ੁਰੂ ਤੋਂ ਨਾਲ ਖੜਦੇ ਨੇ, ਇਹੀ ਅੱਜ ਖੜੇ ਨੇ, ਪਰ ਸਰਕਾਰ ਇੱਥੇ ਕਿਤੇ ਵੀ ਦਿਖਾਈ ਨਹੀਂ ਦੇ ਰਹੀ। ਡੀਸੀ ਮੈਡਮ ਆਏ, ਉਹਦੇ ਚਮਚੇ ਜਿਹੜੇ ਕੋਲੇ ਖੜੇ ਸੀ, ਜਿਹੜੇ ਉਹਨਾਂ ਦੇ ਤਹਿਸੀਲਦਾਰ ਖੜੇ ਸੀ, ਜਿਹੜੇ ਉਹਨਾਂ ਦੇ ਸਰਪੰਚ ਖੜੇ ਸੀ, ਉਹ ਪੂਛ-ਪੂਛ ਕਰਦੇ ਤਾਂ ਨਜ਼ਰ ਆ ਗਏ, ਪਰ ਉਹਨਾਂ ਨੂੰ ਆਹ ਦਿਖਾਈ ਨਹੀਂ ਦਿੱਤਾ ਕਿ ਆਹ ਸਵਾਲ ਵੀ ਉਹਨਾਂ ਨੂੰ ਕੀਤੇ ਜਾਣ। ਤੁਸੀਂ ਦੇਖ ਸਕਦੇ ਹੋ ਕਿਵੇਂ ਪੰਜਾਬ ਪੰਜਾਬ ਨਾਲ ਖੜਿਆ। ਬਾਈ ਇੱਥੇ ਇੱਕ ਔਰਤ ਹੈ ਜਿਨ੍ਹਾਂ ਦੇ ਪ੍ਰੈਗਨੈਂਟ ਨੇ, ਪਰ ਉਹਨਾਂ ਨੂੰ ਕੱਢਣ ਦੇ ਲਈ ਇੱਥੇ ਆ ਕੇ ਕਿਸ਼ਤੀ, ਕਿਉਂਕਿ ਪਾਣੀ ਘਟ ਗਿਆ ਸੀ, ਜਵਾਬ ਦੇ ਗਈ, ਹੌਲੀ ਹੋ ਗਈ ਸੀ, ਪਰ ਬਾਈ ਪਾਣੀ ਦੇ ਵਿੱਚ ਵੜਿਆ। ਇਹ ਕਮਾਲ ਹੈ, ਬਸ ਇਹਨੂੰ ਇਹੀ ਕਹਿ ਸਕਦੇ ਹਾਂ ਕਿ ਪੰਜਾਬ ਦੀ ਇਹ ਤੋਂ ਵੱਡੀ ਤਸਵੀਰ ਕੋਈ ਹੋਰ ਹੋ ਹੀ ਨਹੀਂ ਸਕਦੀ। ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਨੂੰ ਲੈ ਕੇ ਆ ਰਹੇ ਨੇ ਸਮਾਜ ਸੇਵੀ ਸੰਸਥਾ ਤੇ ਸਥਾਨਕ ਲੋਕ। ਬੋਟ ਦੇ ਵਿੱਚ ਜਿਹੜੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਕੇ ਇੱਥੇ ਪਹੁੰਚ ਰਹੇ ਨੇ। ਤਾਂ ਇੱਥੇ ਦੱਸ ਦਈਏ ਕਿ ਪੂਰੇ ਤਰੀਕੇ ਨਾਲ ਚੜਿਆ ਹੋਇਆ, ਤਾਂ ਮਹਾਰਾਜ ਦੇ ਸਰੂਪ ਨੂੰ ਲੈ ਕੇ ਜਿਹੜੇ ਉਹ ਸਿੰਘ ਪਹੁੰਚ ਰਹੇ ਨੇ।